ਸਵਾਗਤ ਕਰਦਾ ਦੁਆਬਾ ਮੀਡੀਆ ਤੇ। ਇਸ ਵਕਤ ਅਸੀਂ ਪਹੁੰਚੇ ਹਾਂ ਕਪੂਰਥਲਾ ਦੇ ਵਿੱਚ। ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਡੀਸੀ ਚੌਂਕ ਤੋਂ ਆਰੰਭ ਹੋ ਕੇ ਬਾਜ਼ਾਰ ਵਿੱਚ ਦੀ ਹੁੰਦੀ ਹੋਈ ਸ਼ਾਲਾਮਾਰ ਬਾਗ ਵਿਖੇ ਸਮਾਪਤ ਹੋਊਗੀ। ਆਓ ਪਾਸਟਰ ਸਾਹਿਬਾਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਪਾਸਟਰ, ਜੋ ਇਹ ਅ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢੀ ਜਾ ਰਹੀ ਹੈ ਔਰ ਕੀ ਕਹਿਣਾ ਚਾਹੁੰਦੇ?
मैं परमेश्वर का बहुत बहुत धन्यवाद करता हूँ। मैं पास्टर का चेयरमैन हूँ। हमारा इसी शुभ यात्रा का डीसी चौक सीएनए चर्च तो लेकर बस स्टैंड होकर मेन बाजार है और श- शालीमार में ਅਸੀਂ पहुंच जाएंगे।
ਠੀਕ ਹੈ ਜੀ।
हाँ जी।
ਪਾਸਟਰ, ਜੋ ਅ, ਪ੍ਰਭੂ ਯਿਸੂ ਮਸੀਹ ਜੀ ਦੇ ਅ, ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਇਸ ਨਵੇਂ ਸਾਲ ਲਈ ਵੀ ਔਰ ਕ੍ਰਿਸਮਸ ਡੇ ਦੇ ਵੀ। ਅਸੀਂ ਉਹ ਦੁਆ ਕਰਦੇ ਹਾਂ ਕਿ ਪਰਮੇਸ਼ਵਰ ਇਹ ਬੜਾ ਦਿਨ, ਨਵਾਂ ਸਾਲ ਸਭ ਲਈ ਖੁਸ਼ੀਆਂ ਤੇ ਭਾਗਾਂ ਭਰਿਆ ਹੋਵੇ ਔਰ ਗੋਡ ਬਲੈਸ you. ਜੈ ਮਸੀਹ ਸਾਰਿਆਂ ਨੂੰ।
ਮੈਂ ਸਭ ਤੋਂ ਪਹਿਲਾਂ ਆਏ ਹੋਏ ਪਾਸਟਰ ਸਾਹਿਬਾਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਔਰ ਪ੍ਰਭੂ ਯਿਸੂ ਮਸੀਹ ਦਾ, ਜਿਹਦੇ ਅੱਜ ਜਨਮ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਅਸੀਂ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ। ਤੋ ਮੈਂ ਦੱਸਣਾ ਚਾਹੁੰਦਾ ਕਿ ਯਿਸੂ ਮਸੀਹ ਦਾ ਜਨਮ ਯਹੂਦਾ ਦੀ ਧਰਤੀ ਬੈਤਲਹਮ ਸ਼ਹਿਰ ਦੇ ਵਿੱਚ ਹੋਇਆ, ਕਿਉਂਕਿ ਪੁਰਾਣੇ ਨੇਮ ਦੇ ਵਿੱਚ ਲਿਖਿਆ ਹੈ ਕਿ ਦੁਨੀਆ ਤੇ ਇੱਕ ਪੈਗੰਬਰ ਆਵੇਗਾ ਜਿਹਦਾ ਨਾਮ ਇਮੈਨੂਅਲ ਰੱਖਣਾ, ਜਿਹਦਾ ਮਤਲਬ ਹੈ ਕਿ ਪਰਮੇਸ਼ਰ ਸਾਡੇ ਸੰਗ ਹੈ। ਸੋ ਅੱਜ ਜਨਮ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਅਸੀਂ ਸ਼ੋਭਾ ਯਾਤਰਾ ਜਿਹੜੀ ਹੈ ਉਹਦੇ ਰੂਪ ਦੇ ਵਿੱਚ ਲੈ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦੇ ਹੋਏ ਸ਼ਾਲਾਮਾਰ ਬਾਗ ਸਮਾਪਤ ਕਰਾਂਗੇ। ਸੋ ਇਲਾਕਾ ਨਿਵਾਸੀਆਂ ਨੂੰ, ਡਿਸਟ੍ਰਿਕਟ ਕਪੂਰਥਲਾ ਨੂੰ ਮੈਂ ਅ, ਵੀਹ ਸੌ ਪੱਚੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਆਉਣ ਵਾਲਾ ਸਾਡਾ ਸਾਲ ਜਿਹੜਾ ਹੈ ਪਰਮੇਸ਼ਰ ਦੇ ਨਾਂ ਤੇ ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਲੈ ਕੇ ਆਵੇ। ਪਰਮੇਸ਼ਰ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਧੰਨਵਾਦ। Thank you, God bless.
ਮੈਂ ਰਕੇਸ਼ ਕੁਮਾਰ ਮੱਟੂ। ਮੈਂ ਇੱਥੇ ਇਹ, ਆਪਣੇ ਡੀਸੀ ਚੌਂਕ ਤੋਂ ਅਸੀਂ ਸ਼ਾਲਾਮਾਰ ਬਾ- ਇਹ ਸ਼ਾਲਾਮਾਰ ਬਾਗ ਵਿੱਚ ਰੁਕਾਂਗੇ ਜਾ ਕੇ ਤੇ ਮੈਂ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਕ੍ਰਿਸਮਸ ਦੀਆਂ, ਨਵੇਂ ਸਾਲ ਦੀਆਂ ਵੀ। ਰੱਬ ਤੁਹਾਨੂੰ ਬਰਕਤ ਦੇਵੇ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਤੇ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਇਹ ਸ਼ੋਭਾ ਯਾਤਰਾ ਡੀਸੀ ਚੌਂਕ ਤੋਂ ਚੱਲ ਕੇ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਤੇ ਸ਼ਾਲਾਮਾਰ ਬਾਗ ਪਹੁੰਚੇਗੀ। ਤੇ ਸ਼ੋਭਾ ਯਾਤਰਾ ਦੇ ਦੁਆਰਾ ਅਸੀਂ ਖੁਦਾ ਦਾ ਪਿਆਰ ਅਮ, ਵੰਡ ਵੰਡਣਾ ਚਾਹੁੰਦੇ ਹਾਂ ਤੇ ਧੰਨਵਾਦ ਕਰਦੇ ਹਾਂ ਦੁਆਬਾ ਮੀਡੀਆ ਵਾਲਿਆਂ ਦਾ। ਤੇ ਫਿਰ ਤੋਂ ਇੱਕ ਤੋਂ ਫਿਰ ਤੋਂ ਇਹ ਦੁਬਾਰਾ ਪ੍ਰਭੂ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਤੇ ਖੁਦਾ ਸਾਰਿਆਂ ਨੂੰ ਆਸ਼ੀਸ਼ ਦੇਵੇ ਤੇ ਬਰਕਤ ਦੇਵੇ।
Thank you sir, thank you.
ਅ, ਪਹਿਲੇ ਸਾਰਿਆਂ ਨੂੰ ਅ, ਜੈ ਮਸੀਹ ਦੀ। ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ। ਮੇਰਾ ਨਾਮ ਪਾਸਟਰ ਅਮਨ ਬਾਲੀ। ਅਸੀਂ ਮਿਰੇਕਲ ਅਰੀਨਾ ਚਰਚ ਤੋਂ ਪਾਸਟਰ ਰੋਹਨ ਸੋਂਦੀ ਜੀ ਦੀ ਅਗਵਾਈ ਦੇ ਵਿੱਚ ਅੱਜ ਸਾਰੇ ਇੱਥੇ ਸ਼ੋਭਾ ਯਾਤਰਾ ਦੇ ਲਈ ਆਏ ਹਾਂ।
ਤੇ ਇਹ ਸ਼ੋਭਾ ਯਾਤਰਾ ਅੱਜ ਡੀਸੀ ਚੌਂਕ ਤੋਂ ਸ਼ੁਰੂ ਹੋ ਰਹੀ ਹੈ, ਜੋ ਕਿ ਸ਼ਾਲੀਮਾਰ ਬਾਗ ਤੱਕ ਜਾਵੇਗੀ, ਜੋ ਕਿ ਪੂਰੇ ਸ਼ਹਿਰ ਦੇ ਵਿੱਚ ਅਸੀਂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀਆਂ ਅਸੀਂ ਸ਼ੁਭਕਾਮਨਾਵਾਂ ਦਿੰਦੇ ਜਾਵਾਂਗੇ ਤੇ ਲੋਕਾਂ ਦੇ ਲਈ ਅਸੀਂ ਦੁਆ ਤੇ ਪ੍ਰਾਰਥਨਾ ਕਰਾਂਗੇ, ਤੇ ਜਿਹਦੇ ਵਿੱਚ ਸ਼ਹਿਰ ਨੂੰ ਅਸੀਂ ਬਲੈਸ ਵੀ ਕਰਾਂਗੇ, ਸ਼ਹਿਰ ਵਾਸਤੇ ਅਸੀਂ ਪਰਮੇਸ਼ਰ ਦੇ ਵੱਲੋਂ ਬਰਕਤ ਵੀ ਮੰਗਾਂਗੇ ਤੇ ਯੀਸ਼ੂ ਮਸੀਹ ਦੇ ਨਾਮ ਨੂੰ ਅੱਜ ਮਹਿਮਾ ਵੀ ਦੇਵਾਂਗੇ ਤੇ ਯੀਸ਼ੂ ਮਸੀਹ ਦੇ ਨਾਮ ਨੂੰ ਵੀ ਉੱਚਾ ਕਰਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਤੇ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ।
ਸ਼ੋਭਾ ਯਾਤਰਾ ਅ, ਇੱਕ ਬਹੁਤ ਇੱਕ ਖੁਸ਼ੀ ਦਾ ਪ੍ਰਤੀਕ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਸੰਸਾਰ ਵਿੱਚ ਜਦੋਂ ਪੈਦਾ ਹੋਏ ਤਾਂ ਅਜ਼ੀਜ਼ੋ ਬਹੁਤ ਵੱਡੀ ਇੱਕ ਖੁਸ਼ੀ ਲੈ ਕੇ ਆਏ। ਸੋ ਅੱਜ ਸਾਡਾ ਇਹ ਮਕਸਦ ਹੈ ਕਿ ਅਸੀਂ ਇਲਾਕੇ ਦੇ ਲੋਕਾਂ ਨੂੰ, ਸ਼ਹਿਰ ਦੇ ਨਿਵਾਸੀਆਂ ਨੂੰ ਔਰ ਨਗਰ ਨਗਰ ਤੋਂ ਜਿਹੜੇ ਇਕੱਠੇ ਹੋਏ ਲੋਕ, ਉਹਨਾਂ ਦੇ ਵਿੱਚ ਮਿਲ ਕੇ ਅਸੀਂ ਖੁਸ਼ੀ ਵੰਡਣੀ ਚਾਹੁੰਦੇ ਹਾਂ। ਇੱਕ ਬਹੁਤ ਵੱਡੀ ਖੁਸ਼ੀ ਹੈ ਜਿਹੜੀ ਸੰਸਾਰ ਦੇ ਪੂਰੇ ਵਿਸ਼ਵ ਦੇ ਵਿੱਚ ਖੁਸ਼ੀ ਮਨਾਈ ਜਾਂਦੀ ਹੈ। ਸੋ ਅੱਜ ਸਾਡੇ ਅੰਦਰ ਇੱਕ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਸਾਨੂੰ ਨਿਜਾਤ ਮਿਲੀ ਹੈ। ਅਸੀਂ ਨਿਜਾਤ ਦੇ ਕਾਰਨ ਬੜੇ ਪ੍ਰਸੰਨ ਹੈਗੇ ਆ, ਅੱਜ ਬਹੁਤ ਖੁਸ਼ ਹੈਗੇ ਆ ਕਿ ਪਰਮੇਸ਼ਰ ਨੇ ਪੂਰੇ ਵਿਸ਼ਵ ਨੂੰ, ਪੂਰੇ ਪੂਰੇ ਸੰਸਾਰ ਦੇ ਲੋਕਾਂ ਨੂੰ ਨਿਜਾਤ ਦਿੱਤੀ ਹੈ। ਸੋ ਇਸ ਕਰਕੇ ਅਸੀਂ ਨਿਜਾਤ ਦਾ ਕਰਕੇ ਬਹੁਤ ਕੁਝ ਕਰਨਾ ਚਾਹੁੰਦੇ ਹਾਂ। ਅਸੀਂ ਜੋ ਕੁਝ ਵੀ ਕੀਤਾ, ਇਸ ਤੋਂ ਜ਼ਿਆਦਾ ਕਰਨਾ ਚਾਹੁੰਦੇ ਹਾਂ। ਇਹ ਸਾਡੇ ਅੰਦਰਲੀ ਇੱਕ ਭਾਵਨਾ ਹੈ, ਅੰਦਰਲੀ ਸਾਡੀ ਇੱਕ ਤਮੰਨਾ ਹੈ ਕਿ ਅਸੀਂ ਬੜਾ ਉਛਲ ਉਛਲ ਕੇ, ਬੜਾ ਕੁੱਦ ਕੁੱਦ ਕੇ ਬੜੀ ਖੁਸ਼ੀ ਮਨਾ ਸਕੀਏ, ਬਹੁਤ ਸਾਰੇ ਲੋਕਾਂ ਨੂੰ ਇਕੱਠੇ ਕਰ ਸਕੀਏ ਤੇ ਪ੍ਰਭੂ ਦੇ ਨਾਮ ਨੂੰ ਉੱਚਾ ਕਰ ਸਕੀਏ। ਓਕੇ ਜੀ, ਜੈ ਮਸੀਹ।
ਯਿਸੂ ਮਸੀਹ ਦੀ ਜਿਹਦਾ ਕ੍ਰਿਸਮਸ ਆ ਪੱਚੀ ਦਸੰਬਰ ਨੂੰ, ਉਸ ਤੋਂ ਪਹਿਲਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਇਲਾਕਿਆਂ ਨੂੰ, ਨਿਵਾਸੀਆਂ ਨੂੰ ਔਰ ਸਾਰੇ ਮਸੀਹ ਭਾਈਚਾਰੇ ਨੂੰ ਅੱਜ ਦੇ ਦਿਨ ਦੀਆਂ, ਅੱਜ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ, ਮੁਬਾਰਕਾਂ ਕਹਿੰਦਾ ਹਾਂ। ਸਭ ਨੂੰ ਜੈ ਮਸੀਹ ਕੀ।
ਇਹ ਜਿਹੜੀ ਸ਼ੁਭ ਯਾਤਰਾ ਹੈ, ਸਾਡੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਆ, ਜਿਹੜਾ ਕਿ ਚੌਵੀ ਨੂੰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਤੇ ਸ਼ੁਭ ਯਾਤਰਾ ਅਸੀਂ ਖੁਸ਼ੀ ਦੇ ਵਿੱਚ ਕੱਢ ਰਹੇ ਹਾਂ ਕਿ ਅਸੀਂ ਇਸ ਸ਼ਹਿਰ ਤੇ ਜਿੰਨੇ ਵੀ ਨਿਵਾਸੀ ਹੈ, ਅਸੀਂ ਸਾਰਿਆਂ ਨੂੰ ਸੰਦੇਸ਼ ਦੇ ਸਕੀਏ ਪ੍ਰਭੂ ਯਿਸੂ ਮਸੀਹ ਦੇ ਬਾਰੇ ਕਿ ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ ਹੈ। ਉਹ ਸਾਡੇ ਪਾਪਾਂ ਦੀ ਖਾਤਰ ਸਵਰਗ ਛੱਡ ਕੇ ਇਸ ਧਰਤੀ ਤੇ ਆਏ ਆ ਔਰ ਜਿਹੜਾ ਵੀ ਉਹਦੇ ਨਾਮ ਦੇ ਵਿੱਚ ਤੋਬਾ ਕਰ ਲੈਂਦਾ, ਬਪਤਿਸਮਾ ਲੈ ਲੈਂਦਾ, ਬਚਾਇਆ ਜਾਂਦਾ ਆ ਔਰ ਪਰਮੇਸ਼ਰ ਹਰ ਇੱਕ ਦੇ ਉੱਪਰ ਕੀ ਹੈ, ਦਇਆ ਕਰਦਾ, ਕਿਉਂਕਿ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਇਸ ਜਗਤ ਦੇ ਵਿੱਚ ਭੇਜਿਆ ਤਾਂ ਕਿ ਸਾਰਾ ਜਗਤ ਜਿਹੜਾ ਹੈ ਬਚਾਇਆ ਜਾਵੇ, ਨਾ ਕਿ ਇੱਕ ਪੂਰੀ।
ਸ਼ੋਭਾ ਯਾਤਰਾ ਦਾ ਇਸ ਵਕਤ ਆਰੰਭ ਹੋ ਚੁੱਕਾ ਹੈ। ਇਸ ਵਕਤ ਅਸੀਂ ਡੀਸੀ ਚੌਂਕ ਤੋਂ ਅ, ਕਪੂਰਥਲਾ ਬਾਜ਼ਾਰ ਦੇ ਵਿੱਚ ਪਹੁੰਚ ਚੁੱਕੇ ਹਾਂ। ਅ, ਆਓ ਪਾਸਟਰ ਸਾਹਿਬਾਨਾਂ ਨਾਲ ਗੱਲਬਾਤ ਕਰਦੇ ਹਾਂ। ਪਾਸਟਰ ਜੀ, ਉਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਸਭ ਨੂੰ ਜੈ ਮਸੀਹ ਕੀ। ਮੈਂ ਪਾਸਟਰ ਨਿਤਿਨ ਥਾਪਰ, ਦਾ ਕਿੰਗਸ ਚਰਚ, ਡੋਗਰਵਾਲ, ਕਪੂਰਥਲਾ ਤੋਂ। ਇਹ ਜਿਹੜੀ ਸ਼ੋਭਾ ਯਾਤਰਾ ਹੈ, ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਕੱਢੀ ਜਾ ਰਹੀ ਹੈ ਔਰ ਜਿਵੇਂ ਖੁਦਾ ਦਾ ਵਚਨ ਕਹਿੰਦਾ, ਦੁਨੀ- ਤੁਸੀਂ ਦੁਨੀਆ ਦੇ ਛੋਰ ਤੱਕ ਮੇਰੇ ਗਵਾਹ ਹੋ। ਅਸੀਂ ਇਸ ਸਮੇਂ ਦੇ ਵਿੱਚ ਖੁਦਾ ਦੀ ਬੇਦਾਰੀ ਦਾ ਕਿ ਪ੍ਰਭੂ ਯੀਸ਼ੂ ਮਸੀਹ ਆਕਾਸ਼ ਨੂੰ ਛੱਡ ਕੇ ਧਰਤੀ ਉੱਤੇ ਸਾਡੇ ਲਈ ਆਏ, ਮਨੁੱਖੀ ਜੀਵਨ ਦਿੱਤਾ ਔਰ ਸਾਡੇ ਗੁਨਾਹਾਂ ਤੋਂ ਸਾਨੂੰ ਮਾਫੀ ਦੇ ਕੇ ਸਾਨੂੰ ਅਨੰਤ ਜੀਵਨ ਵਿੱਚ ਲੈ ਕੇ ਆਏ। ਇਸ ਗੱਲ ਨੂੰ ਅਸੀਂ ਦੁਨੀਆ ਦੇ ਸ਼ੋਰ ਤੱਕ ਪਹੁੰਚਾ ਰਹੇ ਹਾਂ ਔਰ ਖੁਸ਼ਖਬਰੀ ਦਾ ਪੈਗਾਮ ਦੁਨੀਆ ਦੇ ਸ਼ੋਰ ਤੱਕ ਲੈ ਜਾ ਰਹੇ ਹਾਂ। ਇਹ ਸ਼ੋਭਾ ਯਾਤਰਾ ਇੱਕ ਆਪਸੀ ਭਾਈਚਾਰੇ ਦਾ, ਪ੍ਰੇਮ ਦਾ ਔਰ ਇਕੱਠੇਪਨ ਦਾ ਸੰਦੇਸ਼ ਹੈ। ਆਮੀਨ।
ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ, ਸਹਿਯੋਗੀ ਚੈਨਲ ਜੀ ਸਟਾਰ ਨਿਊਜ਼, ਔਰ ਅਸੀਂ ਪਹੁੰਚ ਚੁੱਕੇ ਹਾਂ ਕਪੂਰਥਲਾ ਸ਼ਹਿਰ ਦੇ ਅ, ਸ਼ਾਲਾਮਾਰ ਬਾਗ ਵਿਖੇ, ਜਿੱਥੇ ਕਿ ਅ, ਇੱਕ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਉਸ ਦੀ ਸਮਾਪਤੀ ਜਿਹੜੀ ਹੈ ਅੱਜ ਇਸ ਜਗ੍ਹਾ ਤੇ ਹੋਈ ਹੈ। ਸੋ ਪਾਸਟਰ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਅ, ਅੱਜ ਇਸ ਸ਼ੁਭ ਦਿਹਾੜੇ ਤੇ ਅ, ਜਨਤਾ ਨੂੰ ਕੀ ਕਹਿਣਾ ਚਾਹੋਗੇ ਜੀ?
ਅ, ਸਭ ਤੋਂ ਪਹਿਲਾਂ ਤੇ ਮੈਂ ਅ, ਮਸੀਹ ਭਾਈਚਾਰੇ ਵੱਲੋਂ ਜੋ ਅੱਜ ਪਾਸਟਰ ਸਾਹਿਬਾਨ ਦੀ ਅਗਵਾਈ ਦੇ ਵਿੱਚ ਕੱਢੀ ਜਾ ਰਹੀ ਜਿਹੜੀ ਸ਼ੋਭਾ ਯਾਤਰਾ ਹੈ, ਮੈਂ ਉਸ ਸ਼ੋਭਾ ਯਾਤਰਾ ਕੱਢਣ ਵਾਲੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਸ ਮੌਕੇ ਤੇ ਮੈਂ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਤੇ ਸਮੂਹ ਦੁਨੀਆ ਦੇ ਵਿੱਚ ਵਸਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਜੋ ਅੱਜ ਦੀ ਇਹ ਸ਼ੋਭਾ ਯਾਤਰਾ ਕੱਢਣ ਜਾ- ਜਿਹੜੀ ਕੱਢੀ ਆ, why we are celebrate the Christmas, actually ਇੱਕ ਬੜਾ ਵੱਡਾ ਕੁਐਸਚਨ ਹੈਗਾ ਕਿ ਅਸੀਂ ਕ੍ਰਿਸਮਸ ਸੈਲੀਬ੍ਰੇਟ ਕਿਉਂ ਕਰਦੇ ਹਾਂ। ਇਹ ਇਹਦਾ ਮਤਲਬ ਜਿਹੜਾ ਆ, ਮੇਰਾ ਖਿਆਲ ਹੈ ਕਿ ਜਿਹੜੇ ਮਸੀਹ ਨਾਲ ਲੈਵਾ ਸਕਦਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੰਗਤਾਂ ਨੂੰ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਦੋ ਹਜ਼ਾਰ ਪੱਚੀ ਸਾਲ ਪਹਿਲਾਂ, ਮੇਰਾ ਨਹੀਂ ਮਤਲਬ ਸਾਰੀ ਦੁਨੀਆ ਦਾ ਇਹ ਮੰਨਣਾ ਹੈ, ਸਕਾਲਰਸ ਦਾ ਮੰਨਣਾ ਹੈ, ਜਿਹੜੇ ਬਾਈਬਲ ਦੇ ਪ੍ਰੀਚਰਸ ਨੇ, ਪ੍ਰਚਾਰਕ ਨੇ, ਉਹਨਾਂ ਦਾ ਇਹ ਮੰਨਣਾ ਕਿ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਇੱਕ ਬੱਚੇ ਦੇ ਰੂਪ 'ਚ ਪੈਦਾ ਹੋ ਚੁੱਕੇ ਆ। ਉਹ ਬਾਰ-ਬਾਰ ਬੱਚੇ ਦੇ ਰੂਪ 'ਚ ਪੈਦਾ ਨਹੀਂ ਹੋ ਰਹੇ। ਇੱਕੋ ਹੀ ਵਾਰ ਕਿਸੇ ਵੀ ਵਿਅਕਤੀ ਦਾ ਬੱਚੇ ਦੇ ਰੂਪ ਵਿੱਚ ਜਨਮ ਹੁੰਦਾ ਆ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਅਸਲ ਮਕਸਦ ਸੀ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਬਹੁਤ ਸਾਰੇ ਨਬੀਆਂ ਦੀ ਭਵਿੱਖਬਾਣੀ ਤੋਂ ਬਾਅਦ ਹੋਇਆ, ਔਰ ਉਹ ਭਵਿੱਖਬਾਣੀਆਂ ਕੀ ਹੀ, ਉਹ ਇਹ ਸੀ ਕਿ ਦੁਨੀਆ ਦੇ ਵਿੱਚ ਪਾਪ ਬਹੁਤ ਵੱਧ ਚੁੱਕਾ ਹੈ ਉਸ ਟਾਈਮ 'ਚ, ਔਰ ਦੁਨੀਆ ਇੰਨੀ ਪਾਪ 'ਚ ਵੱਧ ਚੁੱਕੀ ਸੀ ਕਿ ਬੰਦਾ ਬੰਦੇ ਨਾਲ ਹੀ ਧੋਖਾ ਕਰੀ ਜਾਂਦਾ ਸੀ, ਬੰਦਾ ਬੰਦੇ ਨੂੰ ਹੀ ਮਾਰੀ ਜਾਂਦਾ ਸੀ, ਔਰ ਪਾਪ ਕਰਨ ਤੋਂ ਮਨੁੱਖ ਨਹੀਂ ਡਰਦਾ। ਸੋ ਖੁਦਾ ਨੇ ਸੋਚਿਆ ਕਿ ਜੇ ਇੰਨਾ ਪਾਪ ਵੱਧ ਚੁੱਕਾ ਤੇ ਉਸ ਮਨੁੱਖ ਜਾਤੀ ਨੂੰ ਬਚਾਉਣ ਦੇ ਲਈ ਪਰਮੇਸ਼ਵਰ ਨੇ ਆਪਣੇ ਇਕਲੌਤੇ ਬੇਟੇ ਨੂੰ ਆਪਣੇ ਰੂਪ ਦੇ ਵਿੱਚ ਜਿਸਮ ਦੇ ਵਿਰੁੱਧ ਜਨਮ ਕੀਤਾ।
ਨਾਮ ਜੀ ਤੁਹਾਡਾ? ਅ, ਮੇਰਾ ਨਾਮ ਹੀਰਾ ਸਿੰਘ ਹੈ ਜੀ, ਅਸੀਂ ਸੁਲਤਾਨਪੁਰ ਲੋਧੀ ਤੋਂ ਹਾਂ ਔਰ ਪਾਸਟਰ ਮੁਸਤਾਕ ਜੀ ਦੀ ਚਰਚ ਦੇ ਅਧੀਨ ਅਸੀਂ ਆਪਣਾ ਕੰਮ ਕਰਦੇ ਹਾਂ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਜੋ ਅੱਜ ਦਾ ਦਿਨ ਦਿਖਾਇਆ ਹੈ, ਬਹੁਤ ਹੀ ਖਾਸ ਦਿਨ ਹੈ ਔਰ ਪਰਮੇਸ਼ਰ ਦੀ ਵੱਡੀ ਕਿਰਪਾ ਹੋਈ ਹੈ ਕਿ ਅੱਜ ਅਸੀਂ ਕ੍ਰਿਸਮਸ ਮਨਾ ਰਹੇ ਹਾਂ। ਔਰ ਅਸੀਂ ਸਾਰੇ ਲੋਕਾਂ ਨੂੰ, ਜੋ ਮਸੀਹ ਲੋਕ ਹਨ ਜਾਂ ਦੂਸਰੇ ਲੋਕ ਹਨ, ਸਾਰਿਆਂ ਨੂੰ ਔਰ ਕ੍ਰਿਸਮਸ ਦੀਆਂ ਔਰ ਨਵੇਂ ਸਾਲ ਦੇ ਲੱਖ ਲੱਖ ਵਧਾਈ ਦਿੰਦੇ ਹਾਂ, ਤਾਂ ਕਿ ਪ੍ਰਭੂ ਯਿਸੂ ਮਸੀਹ ਸਵਰਗ ਨੂੰ ਛੱਡ ਕੇ ਇਸ ਦੁਨੀਆ ਤੇ ਆਇਆ ਵਾ ਤਾਂ ਕਿ ਸਾਰੇ ਲੋਕ ਮੁਕਤੀ ਤੋਂ ਪਾ ਕੇ, ਅਮ, ਪਾਪਾਂ ਤੋਂ ਆਜ਼ਾਦੀ ਪਾ ਕੇ ਮੁਕਤੀ ਪਾ ਸਕਣ।
ਔਰ ਪਾਸਟਰ ਜੀ, ਅੱਜ ਕੱਲ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਅ, ਬਹੁਤ ਜ਼ਿਆਦਾ ਬੋਲਬਾਲਾ ਹੈ, ਸੋ ਕੀ ਕਹਿਣਾ ਚਾਹੋਗੇ ਜੀ?
ਸਾਰੇ ਭੈਣ ਭਾਈ ਜੈ ਮਸੀਹ ਦੀ ਕਹਿੰਦੇ ਆ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਜੋ ਅੱਜ ਅਸੀਂ ਕਪੂਰਥਲਾ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਵਿੱਚ ਇਕੱਠੇ ਹੋਏ ਹਾਂ। ਔਰ ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਵਾਸੀਆਂ ਨੂੰ, ਪੂਰੇ ਵਰਲਡ ਨੂੰ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਵਧਾਈ ਦਿੰਦੇ ਹਾਂ। ਔਰ ਯਿਸੂ ਮਸੀਹ ਸਾਡੇ ਲਈ ਮੁਕਤੀਦਾਤਾ, ਨਿਜਾਤ ਔਰ ਪਾਪਾਂ ਦੀ ਮਾਫੀ, ਛੁਟਕਾਰਾ ਲੈ ਕੇ ਆਇਆ। ਔਰ ਜਦੋਂ ਅਸੀਂ ਚਰਚਾਂ ਵਿੱਚ ਹੋਕਾ ਦਿੰਦੇ, ਪ੍ਰਚਾਰ ਕਰਦੇ ਹਾਂ ਤੇ ਉੱਥੇ ਨਸ਼ਿਆਂ ਦਾ ਛੁਟਕਾਰਾ ਵੀ ਹੁੰਦਾ ਹੈ, ਨਸ਼ਿਆਂ ਤੋਂ ਨਿਜਾਤ ਮਿਲਦੀ ਹੈ। ਜਦੋਂ ਖੁਦਾ ਦਾਸ ਪ੍ਰਾਰਥਨਾ ਕਰਦੇ, ਬੇਨਤੀਆਂ ਕਰਦੇ ਪਰਮੇਸ਼ਰ ਅੱਗੇ। ਯਿਸੂ ਮਸੀਹ ਕਿਸੇ ਦਾ ਧ- ਧ- ਧਰਮ ਬਣਾਉਣਾ ਨਹੀਂ ਹੈ। ਯਿਸੂ ਮਸੀਹ ਦਾ ਮਕਸਦ ਹੈ ਕਿ ਅਸੀਂ ਬਚੇ ਹਾਂ, ਸਾਰੀ ਦੁਨੀਆ ਬਚਾਈ ਜਾਵੇ, ਨਸ਼ਿਆਂ ਤੋਂ ਛੁਟਕਾਰਾ ਪਾ ਲਵੇ, ਆਪਣੇ ਪਾਪਾਂ ਤੋਂ, ਆਪਣੇ ਗੁਨਾਹਾਂ ਤੋਂ ਛੁਟਕਾਰਾ ਪਾ ਲਵੇ। ਔਰ ਪਰਮੇਸ਼ਰ ਅੱਗੇ ਬੇਨਤੀ ਕਰਦੇ ਦਾਸ, ਅੱਜ ਅਸੀਂ ਅਹ, ਪੱਚੀ ਦਸੰਬਰ ਕਿਉਂ ਮਨਾ ਰਹੇ ਹਾਂ? ਕਿ ਸਾਰੀ ਦੁਨੀਆ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਜਾਵੇ। ਸਾਨੂੰ ਅਸੀਂ ਗਵਾਹ ਹਾਂ ਧਰਤੀ ਉੱਤੇ, ਅਸੀਂ ਪ੍ਰਚਾਰ ਕਰ ਰਹੇ ਹਾਂ ਕਿ ਸਾਰੀ ਦੁਨੀਆ ਬਚਾਈ ਜਾਵੇ। ਗੋਡ ਬਲੈਸ you ਸਾਰਿਆਂ ਨੂੰ, ਜੈ ਮਸੀਹ ਦੀ।
ਮਿਹਰਬਾਨੀ ਜੀ, ਧੰਨਵਾਦ। ਸੋ ਬਿਲਕੁਲ ਜੀ, ਅ, ਵੱਖ-ਵੱਖ ਪਾਸਟਰ ਸਾਹਿਬ ਸਾਡੇ ਨਾਲ ਜੁੜੇ ਨੇ ਔਰ ਹੋਰ ਅ, ਪਾਸਟਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪਾਸਟਰ ਇਕਬਾਲ ਹੈ ਜੀ।
ਸੋ ਇਸ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ ਜੀ ਸੰਗਤ ਨੂੰ?
ਇਹ ਅੱਜ ਅਸੀਂ ਪਰਮੇਸ਼ਰ ਦੇ ਨਾਮ ਦੇ ਉੱਤੇ ਸਭਨਾਂ ਨੂੰ ਪਰਮੇਸ਼ਰ ਦੇ ਜਨਮ ਦਿਹਾੜੇ ਦੀ ਜੋ ਯਾਤਰਾ ਹੈ ਉਸ ਨੂੰ ਨਿਕਾਲਿਆ ਹੈ ਔਰ ਪਰਮੇਸ਼ਰ ਦਾ ਧੰਨਵਾਦ ਕੀਤਾ ਜਿਸ ਨੇ ਸਾਨੂੰ ਗਿਆਰਾਂ ਮਹੀਨੇ ਅੱਜ ਬ- ਸੰਭਾਲ ਕੇ ਰੱਖਿਆ ਔਰ ਅੱਜ ਅਸੀਂ ਬਾਰ੍ਹਵੇਂ ਮਹੀਨੇ ਉਸਦੇ ਜਨਮ ਦਿਹਾੜੇ ਦੇ ਸੈਲੀਬ੍ਰੇਟ ਕਰ ਰਹੇ ਹਾਂ ਔਰ ਪਰਮੇਸ਼ਰ ਪਰਮੇਸ਼ਰ ਦਾ ਮੈਸੇਜ ਦੁਨੀਆ ਨੂੰ ਦੇ ਰਹੇ ਹਾਂ ਕਿ ਪਰਮੇਸ਼ਰ ਦੇ ਵਚਨ ਦੇ ਉੱਤੇ ਤੁਸੀਂ ਪ੍ਰਤੀਤ ਕਰੋ, ਕਿਉਂਕਿ
ਵਧਾਈ ਦੇਣਾ ਚਾਹੁੰਦਾ ਹਾਂ ਜੋ ਕ੍ਰਿਸਚੀਅਨ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਆ ਔਰ ਪਰਮੇਸ਼ਰ ਉਹਨਾਂ ਨੂੰ ਖੁਸ਼ੀਆਂ ਬਖਸ਼ੇ, ਅਨੰਤ ਜੀਵਨ ਬਖਸ਼ੇ। ਅੱਜ ਅਸੀਂ ਕਪੂਰਥਲਾ ਸ਼ਹਿਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਸੰਬੰਧ ਵਿੱਚ ਸ਼ੋਭ ਯਾਤਰਾ ਕੱਢੀ ਆ ਔਰ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਸ਼ੁਭ ਯਾਤਰਾ ਨੂੰ ਸਫਲ ਬਣਾਉਣ ਲਈ ਸਾਡਾ ਸਾਥ ਦਿੱਤਾ ਆ ਤੇ ਮੈਂ ਪਰਮੇਸ਼ਰ ਦੇ ਦਾਸਾਂ ਦਾ ਵੀ ਬੜਾ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਸਹਿਯੋਗ ਕੀਤਾ ਆ ਤੇ ਅਸੀਂ ਸਾਰੇ ਮਿਲ ਕੇ ਕ੍ਰਿਸਮਸ ਸੈਲੀਬ੍ਰੇਸ਼ਨ ਸੈਲੀਬ੍ਰੇਟ ਕਰ ਰਹੇ ਆ।
ਸੋ ਮੈਂ ਡਾਕਟਰ ਸੁਰੇਸ਼ ਕੁਮਾਰ, ਵਿਲੇਜ ਸਾਬੂਵਾਲ, ਬਲੈਸਿੰਗ ਚਰਚ, ਮੈਂ ਦੱਸਣਾ ਚਾਹੁੰਦਾ ਕਿ ਅੱਜ ਜੋ ਅਸੀਂ ਇਕੱਤਰ ਹੋਏ ਹਾਂ, ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਪਰਮੇਸ਼ਰ ਦੀ ਬਾਣੀ ਯਸਾਯਾਹ ਵਿੱਚ ਲਿਖਿਆ ਹੈ ਕਿ ਦੁਨੀਆ ਤੇ ਇੱਕ ਪੈਗੰਬਰ ਆਵੇ।